ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਭ kanshi ਰਾਮ। ਬਹੁਤ ਹੀ ਸਤਿਕਾਰਯੋਗ, ਕਿਸੇ ਕੌਮ ਦਾ, ਕਿਸੇ ਸਮਾਜ ਦਾ ਜਿਹੜਾ ਇਤਿਹਾਸ ਹੁੰਦਾ ਹੈ, ਉਹਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਵੱਡਾ ਰੋਲ ਇੱਕ ਮੀਡੀਆ ਦਾ ਹੁੰਦਾ ਹੈ। ਟੀਮ ਸ਼ਿੰਦਾ ਕੌਲਧਾਰ, ਉਹਨਾਂ ਦੀ ਪੂਰੀ ਟੀਮ ਜਿਹੜੀ ਪੰਜਾਬ ਅੰਦਰ ਵੱਖ-ਵੱਖ ਪ੍ਰੋਗਰਾਮਾਂ ਜਾ ਕੇ ਬਹੁਜਨ ਮਹਾਂਪੁਰਸ਼ਾਂ ਦਾ ਇਤਿਹਾਸ ਲੋਕਾਂ ਤੱਕ ਲੈ ਕੇ ਜਾਂਦੀ ਹੈ। ਜਨਾਬ ਨਿਰਮਲ ਗੁੜਾ ਜੀ, ਦੇਵ ਵਿਰਕ ਜੀ, ਪਰਮਿੰਦਰ ਮੰਡਾਲੀ ਜੀ, ਇਹਨਾਂ ਦੇ ਚੈਨਲ ਰਾਹੀਂ ਮੈਂ ਅੱਜ ਆਪ ਸਭ ਨੂੰ ਭਾਰਤ ਰਤਨ, ਭਾਰਤ ਦੇ ਪਹਿਲੇ ਕਾਨੂੰਨ ਮੰਤਰੀ, ਨਾਰੀ ਜਾਤੀ ਦੇ ਮੁਕਤੀਦਾਤਾ, ਦਾ ਸਿੰਬਲ ਆਫ ਨੌਲੇਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਦੀ ਔਰ ਮਹਾਤਮਾ ਜੋਤੀਬਾ ਰਾਓ ਫੁਲੇ ਜੀ ਦੇ ਜਨਮ ਦਿਨ ਦੀ ਆਪ ਸਭ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ, ਕਰੋੜ ਕਰੋੜ ਵਧਾਈ ਦਿੰਦਾ ਆ। ਤੇ ਮੈਂ ਬੇਨਤੀ ਕਰਦਾ ਆ ਕਿ ਜਿੱਥੇ ਅਸੀਂ ਬਾਬਾ ਸਾਹਿਬ ਨੂੰ ਮੰਨਦੇ ਆ, ਉੱਥੇ ਲਗਾਤਾਰ ਬਾਬਾ ਸਾਹਿਬ ਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਜਿਹੜਾ ਉਹਨੇ ਸਾਡਾ ਮਾਨ ਸਨਮਾਨ ਇਸ ਦੇਸ਼ ਅੰਦਰ ਜਿੱਥੇ ਬਹਾਲ ਕਰਾਇਆ, ਉੱਥੇ ਸਾਡੇ ਹੱਕ ਹਕੂਕ ਉਹਨਾਂ ਨੇ ਕਿਹੜੀਆਂ ਕਿਤਾਬਾਂ ਵਿੱਚ ਸਾਡੇ ਲਈ ਲਿਖੇ ਆ, ਉਹ ਕਿਤਾਬਾਂ ਪੜ੍ਹ ਕੇ ਆਪਣੇ ਬੱਚਿਆਂ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹਨੂੰ ਉਜਵਲ ਕਰਨ ਦੇ ਲਈ ਆਪਾਂ ਤਨਦੇਹੀ ਨਾਲ ਆਪਣਾ ਰੋਲ ਨਿਭਾਈਏ। ਫਿਰ ਹੀ ਇਹਨਾਂ ਮਹਾਂਪੁਰਸ਼ਾਂ ਦੇ ਜਿਹੜੇ ਜਨਮ ਦਿਨ ਮਨਾਉਣੇ ਆ, ਤਦੇ ਸਫਲ ਹੈ ਜਦੋਂ ਅਸੀਂ ਮਹਾਂਪੁਰਸ਼ਾਂ ਦੇ ਕਹੇ ਹੋਇਆ ਕਹਿਣਾ ਮੰਨਾਂਗੇ ਤੇ ਬਾਬਾ ਸਾਹਿਬ ਦੇ ਸੰਦੇਸ਼ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ। ਤਾਂ ਹੀ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਇਸ ਦੇਸ਼ ਅੰਦਰ ਮਾਨ ਸਨਮਾਨ ਜਿਹੜਾ ਜਾਤਾਂ, ਮਜ਼ਹਬਾਂ, ਧਰਮਾਂ ਤੋਂ ਉੱਪਰ ਉੱਠ ਕੇ ਜੀਣ ਦਾ ਸੀ, ਉਹ ਤਾਂ ਹੀ ਪੂਰਾ ਹੋਣਾ ਹੈ ਜਦੋਂ ਆਪਾਂ ਮਹਾਂਪੁਰਸ਼ਾਂ ਦੀ ਸੋਚ ਤੇ ਪਹਿਰਾ ਦੇਵਾਂਗੇ। ਔਰ ਬਾਬਾ ਸਾਹਿਬ ਦੇ ਜਨਮ ਦਿਨ ਦੀ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਭ kanshi ਰਾਮ।